ਰਾਮ ਕਲੀ ਮਹੱਲਾ ਤੀਜਾ। ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪ੍ਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਰ ਸੁਹਾਗ ਤੇਰੇ ਰੂਪ ਸਭ ਸਾਜਾ। ਸਭਨਾ ਦਾ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚਾ ਕਰ ਸਾਂਤ ਹੁਕਮ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤੈਂ ਸੁਖ ਹੋਆ ਤਿਤ ਕਰ ਅਨਹਦ ਵਾਜੇ। ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਪੂਰੇ। ਬੋਲੋ ਸਤਿਨਾਮ ਵਾਹਿ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ
ਮਾਤਾ ਦਾਈ ਦਾਇਆ ਖੇਲੈ ਸਗਲ ਜਗਤ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ
ਕਰਮੀ ਆਪੋ ਆਪਣੀ,
ਕੇ ਨੇੜੇ ਕੈ ਦੂਰ।
ਕਰਮੀ ਆਪੋ ਆਪਣੀ,
ਆਪਣੀ
ਕੇ ਨੇੜੇ ਕੇ ਦੂਰ।
ਕੇ ਦੂਰ।
ਜਿਨੀ ਨਾਮ ਧਿਆਇਆ ਹੋਏ ਸਾਕਤ ਨਾਨਕ ਤੇ
ਆਇਆ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇ
ਕੇਤੀ ਟੁੱਟੀ ਨਾਲੀ ਨਾਮ ਧਿਆਇਆ
ਮਸ਼ਕਤ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਧਿਆਇਆ, ਉਹ ਔਖੀਆਂ ਤੋਂ ਔਖੀਆਂ ਮੁਸੀਬਤਾਂ 'ਚੋਂ ਵੀ ਲੰਘ ਗਏ ਕੇਤੀ ਛੁੱਟੀ ਨਾਲ। ਨਾਨਕ ਨੇ ਆਪਣੇ ਮੁਖੋਂ ਇਹ ਗੱਲ ਕਹੀ ਹੈ। ਚਲੋ ਜੀ, ਇਹ ਸੀਗਾ ਮੇਰੇ ਨਾ ਕੋਲ ਨਾ ਛੋਟਾ ਜਿਹਾ ਸਪੀਕਰ ਆ, ਉਹਦੇ 'ਚ ਸੀ ਸੁਬਾਹ ਸੁਬਾਹ ਦਾ ਅੰਮ੍ਰਿਤ ਵੇਲਾ ਸੀਗਾ ਅਤੇ ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਚੱਲ ਸੁਣ ਲਿਆ ਕਰਾਂਗੇ, ਹੈ ਨਾ। ਅਤੇ ਉਹ ਮੈਂ ਰਿਕਾਰਡਿੰਗ ਕੀਤਾ ਹੋਇਆ ਸੀ, ਵਿੱਚੋਂ ਉਹ ਕਰ ਲਿਆ। ਅਤੇ ਚਲੋ ਜੀ, ਅੱਜ ਮੌਸਮ ਠੰਡਾ ਹੈ, ਅੱਜ ਠੰਡ ਲੱਗੀ ਆ, ਨਹੀਂ ਤਾਂ ਕਦੇ ਠੰਡ ਨਹੀਂ ਲੱਗੀ। ਅੱਜ ਸਰੀਰ ਥੋੜ੍ਹਾ ਜਿਹਾ ਸਵੇਰੇ ਬੁਖਾਰ ਜਿਹਾ ਵਾਂਗੂ ਲੱਗੀ ਜਾਵੇ, ਪਤਾ ਨਹੀਂ ਮੈਨੂੰ ਹਰ ਦੂਜੇ ਦੋ ਕੁ ਦਿਨਾਂ ਬਾਅਦ ਮੈਨੂੰ ਡੇਢ ਮਹੀਨੇ ਵਾਂਗੂ ਹੋ ਗਿਆ, ਬੁਖਾਰ ਵਾਂਗੂ ਲੱਗਦਾ। ਅਤੇ ਸਰਦਾਰ ਜੀ ਕਹੀ ਜਾਣਾ ਕਿ ਮੈਨੂੰ ਉਹ ਦੇ ਪਜਾਮੀ। ਮੈਂ ਕਿਹਾ ਪਜਾਮੀ ਦਾ ਵੀ ਉਹ ਹਾਂ ਪਜਾਮੀ ਵਾਲੀ ਤਾਂ ਠੰਡ ਹੈ ਨਹੀਂ, ਹੈ ਤਾਂ ਮਿੱਠੀ ਮਿੱਠੀ ਠੰਡ ਜਿਹੀ ਹੈ। ਅਸਲ 'ਚ ਨਾ ਇਹਨਾਂ ਨੂੰ ਕਮਜ਼ੋਰੀ ਹੋਈ ਪਈ, ਬਿਮਾਰ ਬਾਹਲਾ ਹੋ ਗਏ ਨਾ, ਮਹੀਨਾ ਉਦੋਂ ਰਹੇ ਆ ਅਤੇ ਦਾਖਲ ਵੀ ਰੱਖੇ, ਉਹਦੇ ਕਰਕੇ ਇਹਨਾਂ ਨੂੰ ਵੀਕਨੈਸ ਹੋਈ ਪਈ। ਇੱਕ ਸ਼ੂਗਰ ਵੱਧ ਜਾਂਦੀ ਉਦੋਂ ਠੰਡ ਲੱਗਦੀ ਹੈ। ਅਤੇ ਫਿਰ ਮੋਟੇ ਕੱਪੜੇ ਕੱਢਤੇ, ਮੈਂ ਕਿਹਾ ਮੋਟੇ ਪਾ ਲਓ, ਚਲੋ ਉਹਦੇ ਨਾਲ ਸੈੱਟ ਚਲੋ। ਕਹਿੰਦੇ ਮੇਰੀਆਂ ਲੱਤਾਂ ਹੀ ਹੋਈ ਜਾਂਦੀਆਂ, ਆਕੜਦੀਆਂ ਜਿਹੀਆਂ, ਠੰਡ ਜਿਹੀ ਨਾਲ ਜਿਵੇਂ ਆਕੜਦੀਆਂ ਹੁੰਦੀਆਂ, ਅਤੇ ਸ਼ੂਗਰ ਕਰਕੇ ਹੋ ਜਾਂਦੀ ਨਾ, ਕਮਜ਼ੋਰੀ ਹੋ ਜਾਂਦੀ ਹੈ। ਬਾਕੀ ਬਿਮਾਰ ਰਹੇ ਉਹ ਤਾਂ ਫਿਰ ਪੰਦਰਾਂ ਵੀਹ ਦਿਨ ਤਾਂ ਕੁਛ ਮਹੀਨੇ ਨੂੰ ਹੀ ਕੁਛ ਖਾਧਾ ਨਹੀਂ, ਮਾੜਾ ਮੋਟਾ ਦਲੀਆ ਖਿਚੜੀ ਬਣਾ ਦਿੰਦੇ ਸੀ ਬਸ, ਉਹਦੇ 'ਚ ਨਾ ਦਰਵਾਹ 'ਚ ਆ ਜਾਂਦਾ ਸੀ ਵਿਚਾਰਿਆਂ ਨੂੰ। ਅਤੇ ਡਰਦੇ ਖਾਂਦੇ ਸੀ, ਪਾਣੀ ਨਹੀਂ ਸੀ ਪੀਂਦੇ, ਦੋ ਘੁੱਟਾਂ ਮਸਾਂ ਪੀਂਦੇ ਸੀ। ਚਲੋ ਜੀ, ਬਾਬੇ ਦੀ ਕਿਰਪਾ ਹੋ ਗਈ, ਗੁਰੂ ਨਾਨਕ ਦੇਵ ਜੀ ਦੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਨਾਲ ਠੀਕ ਹੋ ਗਿਆ, ਠੀਕ ਹੈ। ਫਿਰ ਪਹਿਲਾਂ ਜਦੋਂ ਬਿਮਾਰ ਹੋਏ ਸੀ ਨਾ, ਇਹਨਾਂ ਨੂੰ ਅਧਰੰਗ ਦੀ ਸ਼ਿਕਾਇਤ ਹੋਈ ਸੀਗੀ, ਪੈਰਾਲਾਈਜ਼ ਦੇ, ਉਦੋਂ ਇਹਨਾਂ ਨੇ ਕਿਹਾ ਸੀ ਮੈਨੂੰ, ਮੈਂ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਇਆ, ਮੈਂ ਅੰਮ੍ਰਿਤਧਾਰੀ, ਮੈਂ ਅੰਮ੍ਰਿਤ ਛਕਾਂ। ਅਤੇ ਹੁਣ ਵੀ ਹੋ ਗਏ ਸੀ, ਹੁਣ ਵੀ ਫਿਰ ਇਹਨਾਂ ਨੇ ਕਹਿ ਤਾ ਵੀ ਹੁਣ ਤਾਂ ਮੈਂ ਅੰਮ੍ਰਿਤ ਛਕ ਲੈਣਾ, ਪਤਾ ਨਹੀਂ ਕੀ ਜ਼ਿੰਦਗੀ ਦਾ ਕੀ ਹੈ ਕੀ ਨਹੀਂ, ਗੁਰੂ ਵਾਲੇ ਬਣਨਾ ਹੀ ਬਣਨਾ, ਕੁਛ ਹੋ ਜਾਵੇ। ਫਿਰ ਠੀਕ ਹੋ ਗਏ। ਫਿਰ ਇਹ ਉਦੋਂ ਬਾਅਦ ਦੋ ਵਾਰੀ ਇਹਨਾਂ ਦੇ ਦਰਦ ਜਿਹਾ ਹੋਇਆ ਇੱਕਦਮ, ਉਦੋਂ ਬਾਅਦ ਨਹੀਂ ਹੋਇਆ, ਬਸ ਸੈੱਟ ਹੋ ਗਏ। ਇੱਕਦਮ ਜੋ ਹੋਈ ਹੈ ਪ੍ਰੋਬਲਮ, ਪਰ ਸੈੱਟ ਹੋ ਗਏ। ਸਤਾਰਾਂ ਸਾਲ ਦੇ ਦੋ ਬੱਚੇ, ਸਤਾਰਾਂ ਸਤਾਰਾਂ ਸਾਲ ਦੇ ਦੋਸਤੀ ਦੋਨੇ ਦੇਖੋ ਪ੍ਰਵਾਸੀਆਂ ਨੇ ਮਾਰੇ। ਬੱਚੇ ਦਾ ਇੱਕ ਦਾ ਸੰਸਕਾਰ ਹੋ ਗਿਆ, ਇੱਕ ਕੌਮਾ 'ਚ ਗਿਆ। ਕੌਮਾ 'ਚ ਕਿਉਂ ਗਿਆ? ਉਹਦੀ ਅੱਖ ਦੇ ਵਿੱਚ ਦੀ ਇੱਧਰ ਪਿੱਛੇ ਬਸ ਦਿਮਾਗ ਦੀ ਹੋ ਕੇ ਇੱਧਰ ਪਿੱਛੇ ਨਿਕਲ ਗਿਆ, ਕਿਉਂਕਿ ਉਹਦਾ ਦਿਮਾਗ ਤਾਂ ਡਾਕਟਰ ਕਹਿੰਦੇ ਡੈੱਡ ਆ, ਉਹਦੀ ਦੱਸ ਰਹੀ ਸੀ ਮਾਂ, ਚਾਚੀ ਆ, ਦਿਮਾਗ ਤਾਂ ਉਹਦਾ ਡੈੱਡ ਆ। ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦੀ, ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਇੱਥੇ ਗੋਰਿਆਂ ਨੂੰ ਨੌਕਰੀ ਦੇਊਂਗਾ, ਗੋਰੇ ਤਾਂ ਨਹੀਂ ਇੱਥੇ ਆਉਂਦੇ।
ਪਰ ਮੈਨੂੰ ਐਂ ਲੱਗਦਾ ਪ੍ਰਵਾਸੀਆਂ ਨੂੰ ਦੇ ਰਿਹਾ ਇਹ। ਪ੍ਰਵਾਸੀ ਬਹੁਤ ਆ ਰਹੇ ਆ, ਪ੍ਰਵਾਸੀ ਧੜਾ ਧੜ ਆ ਰਹੇ ਆ। ਕਿੰਨੇ ਕਤਲ ਕਰਤੇ, ਕਿੰਨੇ ਮੋਹਾਲੀ ਦੇ ਏਰੀਏ 'ਚ ਉਦੋਂ ਪਿੱਛੇ ਵੀ ਰੌਲਾ ਪਿਆ, ਸਰਪੰਚ ਖੜ੍ਹਾ ਤੇ, ਐਮ ਸੀ ਖੜ੍ਹਾ ਤੇ। ਦੇਖੋ ਸਾਡੇ ਪੰਜਾਬੀ, ਕੀ ਗੱਲ ਪੰਜਾਬੀ ਹੈ ਨਹੀਂ? ਇਹਨਾਂ ਨੂੰ ਤਾਂ ਇਹ ਆ ਪੰਜਾਬੀ ਬਾਹਰ ਚਲੇ ਗਏ, ਪੰਜਾਬੀ ਬਾਹਰ ਚਲੇ ਗਏ। ਬਾਹਰ ਸਾਰੇ ਨਹੀਂ ਗਏ, ਬਹੁਤ ਪੰਜਾਬੀ ਹੈਗੇ, ਮੁੰਡੇ ਬਥੇਰੇ ਹੈਗੇ ਇੱਥੇ। ਜਿਹੜੇ ਹੈਗੇ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਪੜ੍ਹਾਈ ਕਰਾਓ। ਇਹਨਾਂ ਨੂੰ ਹਰ ਸਹੂਲਤ ਹੈ, ਸਾਡੇ ਪੰਜਾਬੀ ਨੂੰ ਕੋਈ ਸਹੂਲਤ ਨਹੀਂ। ਹੂੰ ਇਹਨਾਂ ਨੂੰ ਹਰ ਸਹੂਲਤ ਹੈ। ਬਾਕੀ ਇਹ ਮਸਲਾ ਜਿਹੜਾ ਇਹ ਪੰਜਾਬ ਦਾ ਹਿੰਦੂ ਸਿੱਖ ਦਾ ਮਸਲਾ ਨਹੀਂ ਵੀ ਉਹ ਹਿੰਦੂ ਹੈ, ਹਿੰਦੂ ਉਹਨਾਂ ਦਾ ਹੁਣ ਕੀ ਪਤਾ ਉਹ ਕਿੱਥੋਂ ਆ, ਕੀ ਪਤਾ ਉਹ ਕਿੱਥੋਂ ਦੇ ਆ, ਕਿੱਥੋਂ ਦੇ ਨਹੀਂ ਆ, ਉਹ ਕੀ ਜਾਤ ਆ। ਉਹ ਕਹਿ ਦਿੰਦੇ ਸੀ ਅਸੀਂ ਤਾਂ ਹਿੰਦੂ ਆ, ਹਿੰਦੂ ਉਹ ਮੋਦੀ ਰਾਜ ਕਰਕੇ ਵੀ ਅਸੀਂ ਮੋਦੀ ਭਗਤ ਆ, ਅਸੀਂ ਹਿੰਦੂ ਆ, ਹਿੰਦੂ ਕਹਿ ਕੇ ਬਸ ਠੀਕ ਹੈ। ਦਿੱਲੀ ਦੇ ਵਿੱਚ ਦੇਖੋ, ਇੱਕ ਬੀਬੀ ਦੱਸ ਰਹੀ ਸੀ, ਉਹ ਕਹਿੰਦੀ ਵੀ ਸਾਡੇ ਬੱਚਿਆਂ ਸਕੂਲ ਦੇ ਵਿੱਚ ਕਹਿੰਦੇ ਹੋ ਗਈ ਮਾੜੀ ਮੋਟੀ ਬਹਿਸ ਆ, ਕਹਿੰਦੇ ਪਤਾ ਕੀ ਬੋਲੇ ਭਈਆਂ ਜਵਾਕ, ਕਹਿੰਦੇ ਚੁਰਾਸੀ ਯਾਦ ਕਰਾ ਦਾਂਗੇ ਬੱਚਿਆਂ ਨੂੰ। ਉਸ ਉਹਨਾਂ ਨੂੰ ਚੁਰਾਸੀ ਦਾ ਕੀ ਪਤਾ ਸੀ? ਇਹਦਾ ਮਤਲਬ ਘਰੋਂ ਗੱਲਾਂ ਹੁੰਦੀਆਂ ਹੋਣਗੀਆਂ ਕੋਈ ਤਾਈਆਂ। ਚੁਰਾਸੀ ਯਾਦ ਕਰਾ ਦਾਂਗੇ ਕਹਿੰਦੇ ਤੁਹਾਨੂੰ ਅਸੀਂ। ਦੇਖੋ, ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਇਹਨਾਂ ਦੇ ਆਧਾਰ ਕਾਰਡ, ਜਿਹੜੇ ਜਦੋਂ ਇਹ ਵੋਟਰ ਕਾਰਡ ਬਣਾਉਂਦੇ ਆ ਬਈਏ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਇਨਕੁਆਰੀ ਉੱਥੋਂ ਪਿਛਲਿਆਂ ਦੀ, ਜਿਹੜੀ ਜਿੱਥੋਂ ਦੇ ਯੂਪੀ ਦੇ, ਬਿਹਾਰ ਦੇ, ਕਿੱਥੋਂ ਦੀ ਵੀ ਹੈ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਦੱਸ ਰਿਹਾ ਸੀ ਕੋਈ ਬੰਦਾ, ਉਹ ਕਹਿੰਦੇ ਵੀ ਇਹ ਮੈਂ ਗਿਆ, ਕਹਿੰਦੇ ਮੈਂ ਲਾਈਨ 'ਚ ਲੱਗਿਆ, ਕਹਿੰਦੇ ਮੇਰੇ ਘੱਟੋ ਘੱਟ ਮੂਹਰੇ ਪੰਜਾਹ ਬਿਹਾਰੀ ਲੱਗੇ ਸੀ, ਉਹਨਾਂ ਦਾ ਮਿੰਟ 'ਚ ਦੀ ਸਾਰਾ ਕੰਮ ਕਰਤਾ। ਕਹਿੰਦੇ ਕਹਿੰਦੇ ਜਦੋਂ ਮੇਰੀ ਵਾਰੀ ਉਦੋਂ ਕਹਿੰਦੇ ਵੀ ਫੇਰ ਸਹੀ, ਕੱਲ੍ਹ ਨੂੰ ਸਹੀ, ਠੀਕ ਹੈ। ਇਸ ਕਰਕੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਇੱਥੇ ਨਾ ਬਣਾਏ ਜਾਣ। ਪਹਿਲਾਂ ਵੀ ਦੇਖੋ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਅਗਲਿਆਂ ਦੇ ਘਰ ਉੜ ਗਏ, ਹੈ ਨਾ। ਸਤਾਰਾਂ ਸਤਾਰਾਂ ਸਾਲ ਦੇ ਬੱਚੇ ਜਮਾਨ ਨੂੰ ਜਦੋਂ ਮਾਵਾਂ ਨੂੰ ਦੇਖਦੇ ਰੋਂਦੀਆਂ ਨੂੰ ਇੰਨਾ ਮਨ ਦੁਖੀ ਹੁੰਦਾ। ਹੂੰ ਸਾਡੇ ਪੰਜਾਬੀ ਬੱਚਿਆਂ ਨੂੰ, ਲੋਕ ਸਾਡੇ ਪੰਜਾਬੀਆਂ ਨੂੰ। ਅੱਛਾ, ਸਭ ਤੋਂ ਵੱਡੀ ਗੱਲ ਆ ਵੀ ਇਹ ਜਿਹੜਾ ਪੰਜਾਬ ਦਾ ਮਸਲਾ ਨਾ, ਇਹ ਨਾ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਨਾ ਈਸਾਈ, ਕਿਉਂਕਿ ਪੰਜਾਬੀਆਂ ਦਾ ਮਸਲਾ ਹੈ, ਪੰਜਾਬੀ ਨਾ ਕਿਸੇ ਦਾ ਵੀ। ਹੁਣ ਉਹ ਜਿਹੜੇ ਬਿਹਾਰੀ ਇਹ ਕੰਮ ਕਰਦੇ ਆ, ਉਹ ਇਹ ਕੰਮ ਇਹ ਦੇਖ ਕੇ ਥੋੜ੍ਹੀ ਕਰਦੇ ਆ ਜਿਹੜੇ ਪ੍ਰਵਾਸੀ ਕਰਦੇ ਆ ਵੀ ਇਹ ਹਿੰਦੂ ਆ, ਮੁਸਲਮਾਨ, ਸਿੱਖ, ਈਸਾਈ ਆ। ਉਹਨਾਂ ਤਾਂ ਬਸ ਇੱਕ ਆਤੰਕ ਫੈਲਾਉਣਾ, ਠੀਕ ਹੈ, ਇੱਕ ਆਤੰਕ ਫੈਲਾਉਣਾ ਪੰਜਾਬ ਦੇ ਵਿੱਚ, ਠੀਕ ਹੈ। ਪੰਜਾਬੀ ਕੋਈ ਹੋਵੇ, ਪੰਜਾਬੀ ਨੂੰ, ਪੰਜਾਬ ਨੂੰ ਪੰਜਾਬ ਹੀ ਰਹਿਣ ਦੇਣਾ, ਠੀਕ ਹੈ। ਇਹਨਾਂ ਦੇ ਵਿੱਚ ਉਹ ਭਰਾਓ, ਇੱਥੇ ਰਾਜ ਕਰੋ, ਪਾੜੋ ਤੇ ਰਾਜ ਕਰੋ ਇਹਨਾਂ ਨੂੰ ਬਸ। ਇੱਕ ਹੋਰ ਗੱਲ, ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਅੰਮ੍ਰਿਤਪਾਨ ਕਰੋ, ਹਥਿਆਰ ਰੱਖੋ। ਅੱਜ ਜੇ ਇਹਨਾਂ ਦੋਨਾਂ ਬੱਚਿਆਂ ਕੋਲੇ ਚਲੋ ਹਥਿਆਰ ਹੁੰਦੇ, ਠੀਕ ਹੈ, ਤੇ ਉਹ ਇਹਨਾਂ ਦੇ ਨੇੜੇ ਵੀ ਨਹੀਂ ਸੀ ਆਉਂਦੇ। ਕਿੱਥੇ ਹੁਣ ਅਗਲਿਆਂ ਦੇ ਘਰ, ਦੂਜਾ ਬੱਚਾ ਕੋਮਾ 'ਚ ਹੈ, ਦੱਸੋ ਉਹਦਾ ਕੀ ਬਣੂਗਾ? ਦੋ ਸਾਲ ਪਿਆ ਰਵੇ, ਚਾਰ ਸਾਲ ਪਿਆ ਰਵੇ, ਠੀਕ ਹੈ, ਕਿਵੇਂ ਮਾਂ ਪਿਓ ਐਡੇ ਗੱਭਰੂ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਨੂੰ ਕਿਵੇਂ ਉਹਨੂੰ ਉਹ ਸਾਂਭਣਗੇ?
ਖਤਮ ਹੋ ਗਿਆ, ਘਰ ਖਤਮ ਹੋ ਗਏ ਦੋਨਾਂ ਦੇ, ਠੀਕ ਹੈ। ਇੱਕ ਕਹਿੰਦੇ ਉਸੇ ਪਿੰਡ ਦਾ ਸਾਲ ਪਹਿਲਾਂ ਦਾ ਪਿਆ ਹੋਇਆ, ਉਹਦੇ ਉਸੇ ਪ੍ਰਵਾਸੀ ਨੇ, ਕਹਿੰਦੇ ਹੋਰ ਕੋਈ ਪ੍ਰਵਾਸੀ ਸੀ, ਉਹਨੇ ਕਹਿੰਦੇ ਇੱਥੇ ਦਾਅ ਮਾਰਿਆ ਸੀ, ਕਾਪਾ ਜਿਹਨੂੰ ਕਹਿੰਦੇ, ਉਹ ਉਹ ਕੋਮਾ 'ਚ ਪਿਆ, ਸਾਲ ਹੋ ਗਿਆ ਉਹਨੂੰ। ਅਤੇ ਉਹ ਕਹਿੰਦੇ ਵੀ ਯੂਪੀ 'ਚ ਬੈਠੇ, ਉੱਥੇ ਪੋਸਟਾਂ ਪਾਈ ਜਾਂਦੇ, ਉੱਥੇ ਸਭ ਕੁਛ ਐਂ ਪੂਰਾ ਇੰਜੋਏ ਕਰਦੇ। ਕਹਿੰਦੇ ਉਹਨਾਂ ਨੂੰ ਫੜਿਆ ਹੀ ਨਹੀਂ ਹਜੇ ਤੱਕ, ਇਨਸਾਫ ਹੀ ਨਹੀਂ ਮਿਲਿਆ ਉਹ ਬੱਚੇ ਨੂੰ ਵਿਚਾਰੇ ਨੂੰ। ਦੱਸੋ ਮਾਂ ਦਾ ਕੀ ਹਾਲ। ਕੱਲ੍ਹ ਮਾਂ ਦੇਖੀ ਮੈਂ, ਦੇਖਣ ਵਾਲੀ ਸੀ, ਕੀ ਹਾਲਤ ਸੀ ਉਹਦੀ। ਕੁਛ ਤਾਂ ਸਾਡੇ ਬੱਚੇ ਬਾਹਰ ਚਲੇ ਗਏ, ਕੁਛ ਨਸ਼ਿਆਂ 'ਤੇ ਲਾਤੇ, ਕੁਛ ਨੂੰ ਹੁਣ ਇਹ ਮਾਰਨ ਲੱਗ ਗਏ। ਹੁਣ ਸਾਲ ਦੋ ਸਾਲ ਤੱਕ ਮੈਨੂੰ ਤਾਂ ਐਂ ਲੱਗਦਾ ਵੀ ਬਸ ਦੇਖਿਓ ਕੀ ਹਾਲ ਕਰਦੇ ਪੰਜਾਬ ਦਾ। ਚਲੋ ਮਨ ਦੁਖੀ ਹੁੰਦਾ ਸੱਚੀ ਐਂ ਕਰਕੇ ਵੀ ਹੁਣ ਬੱਚੇ ਦੇਖੋ ਆਪਣੇ ਵੀ ਬਾਹਰ ਹੈ। ਹੁਣ ਮੈਂ ਨਾ ਉੱਥੇ ਸੁਣੀ ਸੀਗੀ ਜਦੋਂ ਆਪਣੇ ਨੇ ਉਹਨੇ ਚੱਕਿਆ ਸੀ ਮੁੱਦਾ, ਸੁਖਪਾਲ ਖਹਿਰੇ ਨੇ ਇਲੈਕਸ਼ਨ ਵੇਲੇ, ਠੀਕ ਹੈ, ਉਹਨੇ ਵੀ ਇਹ ਗੱਲ ਕਹੀ ਸੀ ਵੀ ਇਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਨਹੀਂ ਬਣਨੇ ਚਾਹੀਦੇ, ਕੰਮ ਆਉਣ, ਕੰਮ ਕਰਨ, ਚਲੇ ਜਾਣ। ਉਦੋਂ ਰਾਜਾ ਵੜਿੰਗ ਨੇ ਇਹ ਗੱਲ ਕਹੀ ਸੀ, ਕਹਿੰਦਾ ਜੀ ਇਹਨਾਂ ਨੂੰ ਤਾਂ ਘਰ ਬਣਾ ਕੇ ਦੇਵਾਂਗੇ, ਇਹਨਾਂ ਨੂੰ ਫਲਾਨਾ ਦੇਵਾਂਗੇ, ਸਾਡੇ ਭਰਾ ਏ, ਫਲਾਨਾ ਭਰਾ ਏ। ਹੁਣ ਰਾਜੇ ਵੜਿੰਗ ਵਰਗਿਆਂ ਨੂੰ ਕੀ ਦੁੱਖ ਕਿਸੇ ਦਾ ਪਤਾ, ਠੀਕ ਹੈ। ਹੁਣ ਉਹ ਉਹ ਮਾਂ ਮਾਂ ਦਾ ਮਾਂ ਪਿਓ ਦਾ ਤਾਂ ਕੋਈ ਦੁੱਖ ਨਹੀਂ ਇਹਨੂੰ ਪਤਾ ਵੀ ਕੀ ਹਾਲ ਉਹਨਾਂ ਦਾ। ਗਰੀਬ ਲੋਕ ਆ ਉਹ, ਗਰੀਬ ਵਿਚਾਰੇ ਐਸਸੀ ਪਰਿਵਾਰ ਨੂੰ ਬਿਲੋਂਗ ਕਰਦੇ ਉਹ, ਠੀਕ ਹੈ। ਉਹਨਾਂ ਦਾ ਇੱਕ ਇੱਕ ਚਿਰਾਗ ਸੀ, ਬੁਝ ਗਿਆ। ਹੁਣ ਰਾਜੇ ਵੜਿੰਗ ਵਰਗਿਆਂ ਨੂੰ ਕੀ ਪਤਾ, ਹੂੰ ਠੀਕ ਹੈ। ਸਾਡੀਆਂ ਸਰਕਾਰਾਂ ਹੀ ਮਾੜੀਆਂ ਏ। ਹੁਣ ਇੱਕ ਮੈਂ ਜਮਾਂ ਨਹੀਂ ਕਿਸੇ ਦਾ, ਕਿਸੇ ਮੰਤਰੀ ਦਾ, ਸੰਤਰੀ ਦਾ, ਨਾ ਮੁੱਖ ਮੰਤਰੀ ਤੱਕ ਦਾ ਬਿਆਨ ਨਹੀਂ ਸੁਣਿਆ ਵੀ ਇਹ ਵੀ ਭਾਈ ਇਹ ਇੱਥੋਂ ਇਹਨਾਂ ਨਾਲ ਹੋਣਾ ਚਾਹੀਦਾ, ਇਹਨਾਂ ਨੂੰ ਇਹਨਾਂ ਦੀ ਸ਼ਨਾਖਤ ਹੋ ਕੇ ਇਹਨਾਂ ਦੇ ਆਧਾਰ ਕਾਰਡ ਸੂਜੂ ਵਗੈਰਾ ਵਗੈਰਾ ਸਾਰੇ। ਪਹਿਲੀ ਗੱਲ ਤਾਂ ਇਹ ਕੰਮ ਆਉਣ ਕਰਨ, ਆਧਾਰ ਕਾਰਡ ਵੋਟਰ ਕਾਰਡ ਬਣ ਜਾਣੇ ਚਾਹੀਦੇ। ਕੋਈ ਬਿਆਨ ਨਹੀਂ, ਕੁਛ ਵੀ ਨਹੀਂ ਸੁਣਿਆ ਮੈਂ ਤਾਂ ਇਹਦਾ ਸੁਣਿਆ ਨਹੀਂ, ਮੈਂ ਤਾਂ ਕੱਲ੍ਹ ਪਰਸੋਂ ਦੇਖੀ ਜਾਂਦੀ ਹਾਂ, ਕੋਈ ਮੈਂ ਤਾਂ ਖਬਰਾਂ 'ਚ ਇਹਦਾ ਬਿਆਨ ਨਹੀਂ ਸੁਣਿਆ। ਦੱਸੋ ਇਹੋ ਜਿਹੇ ਸਾਡੇ ਜਿਹੜੇ ਸਾਡੇ ਪੰਜਾਬ ਦੇ ਹੀ ਨਹੀਂ ਬਾਰੇ ਪੰਜਾਬੀ ਹੋ ਕੇ ਮੁੱਖ ਮੰਤਰੀ, ਉਹ ਹੀ ਨਹੀਂ ਕੋਈ ਉਹਦਾ ਨਹੀਂ ਕੋਈ ਬਿਆਨ ਹੈ। ਦੱਸੋ ਕੀ ਕਰਨਗੇ ਉਹ ਸਾਡੇ ਪੰਜਾਬ ਵਾਸਤੇ? ਉਹਨਾਂ ਨੂੰ ਤਾਂ ਵੋਟਾਂ ਤੱਕ ਹੈ ਬਸ। ਅੱਛਾ, ਉਹ ਮੁੰਡਾ ਸਭ ਤੋਂ ਪਹਿਲਾਂ ਫੜਿਆ ਗਿਆ ਜਿਹੜਾ ਕਿ ਉਹਦੀ ਉਹਦੀਆਂ ਟਿਕਟਾਂ ਉਹਨਾਂ ਦੀਆਂ ਟਿਕਟਾਂ ਵਗੈਰਾ ਉਹਨਾਂ ਨੂੰ ਭਜਾਉਣ ਵਾਸਤੇ ਸੀ। ਉਹ ਕੀ ਨਾਮ ਉਹਦਾ, ਖਨੀ ਕੀ ਲੈ ਰਹੇ ਸੀ ਅੱਜ, ਗੌਰਵ, ਉਹ ਉਹ ਫੜ ਫੜ ਲਿਆ ਪਹਿਲਾਂ ਪੁਲਿਸ ਨੇ ਉੱਥੋਂ ਰੇਲਵੇ ਲਾਈਨ ਉੱਥੋਂ ਆਪਣੇ ਆਹ ਜਿੱਥੋਂ ਰੇਲ ਚੱਲਦੀ, ਕੀ ਕਹਿੰਦੇ ਸਟੇਸ਼ਨ ਤੋਂ, ਉਹਨਾਂ ਵਾਸਤੇ ਖਰੀਦਣ ਗਿਆ ਸੀ ਟਿਕਟਾਂ ਟੁਕਟਾਂ ਵਗੈਰਾ, ਉਹਨਾਂ ਦੇ ਸਿਮ ਸੁਮ ਚੇਂਜ ਕਰਵਾਉਂਦਾ ਸੀ ਫਿਰਦਾ ਸੀ। ਸਭ ਤੋਂ ਪਹਿਲਾਂ ਉਹਦੀ ਸੀਡੀ ਹੋ ਗਈ, ਉਹ ਫੜਿਆ ਗਿਆ, ਉਹਨੇ ਫੜਾ ਤੇ ਦੂਜੇ ਫਿਰ। ਹਜੇ ਵੀ ਕਹਿੰਦੇ ਦੋ ਰਹਿੰਦੇ ਆ, ਮੈਨੂੰ ਲੱਗਦਾ ਚਾਰ ਹੀ ਫੜੇ ਗਏ ਆ। ਉਹ ਕੀ ਫੜਨੇ ਇਹਨਾਂ ਨੇ, ਕੁਛ ਨਹੀਂ, ਇੱਥੇ ਠੱਪ ਕਰ ਦੇਣਗੇ। ਮੈਨੂੰ ਲੱਗਦਾ ਉਹਨਾਂ ਨੂੰ ਚਾਰ ਪੈਸਿਆਂ ਨਾਲ ਵਿਚਾਰਿਆਂ ਨੂੰ ਦੇ ਦੇਣਗੇ, ਹੋਰ ਕੀ ਹੈ। ਬੱਚਾ ਤਾਂ ਨਹੀਂ ਵਾਪਸ ਆਉਣਾ ਉਹਨਾਂ ਦਾ।